ਕਿੱਥੋਂ ਆਏ ਹੋ?
कश्मीर से।
क्या प्रॉब्लम थी?
हार्ट की प्रॉब्लम है।
कितनी देर से?
पिछले डेढ़ साल से।
पहले किसी हॉस्पिटल में दिखाया, डॉक्टर्स को दिखाया?
डॉक्टर में गया, दिल्ली गया, मेदांता में, वहाँ भी ओपन सर्जरी बोला, श्रीनगर में भी वही बोला। फिर उसके बाद हम यहाँ आए, अभी चार पाँच महीने से इलाज चल रहा है, तो थोड़ी फ़र्क लग रही है।
ਵੈਦ ਐਚ ਐਸ ਬਾਵੇ ਦਾ ਕਾੜਾ ਜਿਹੜਾ ਆ, ਉਹ ਇੱਥੋਂ ਤੱਕ ਹੋ ਗਿਆ ਕਿ ਪੰਜਾਬ ਨਹੀਂ ਬਲਕਿ ਪੰਜਾਬ ਦੀਆਂ ਸਰਹੱਦਾਂ ਤੋਂ ਪਾਰ ਵੀ ਜਿਹੜੇ ਪੇਸ਼ੈਂਟ ਇੱਥੇ ਆਉਂਦੇ ਨੇ। ਸਾਡੇ ਨਾਲ ਕੋਲ ਪਹੁੰਚੇ ਨੇ ਜੰਮੂ ਪੁੰਛ ਤੋਂ। ਆਪਾਂ ਇਹਨਾਂ ਕੋਲੋਂ ਜਾਣਾਂਗੇ ਕਿ ਇਹਨਾਂ ਨੂੰ ਕੀ ਪ੍ਰੋਬਲਮ ਸੀ, ਕਦੋਂ ਤੋਂ ਸੀ ਤੇ ਇਹਨਾਂ ਦਾ ਕਾੜਾ ਪੀਣ ਦੇ ਨਾਲ ਹੁਣ ਕਿੰਨਾ ਫਰਕ ਇਹਨਾਂ ਨੂੰ ਮਹਿਸੂਸ ਹੋਇਆ।
ब्लॉकेज है मेरी नाइन्टी परसेंट और मैं मैक्सिमम सब हॉस्पिटल घूम चुका हूँ। पीजीआई भी घूमा हूँ, अ, अपना दिल्ली में मैं एक प्राइवेट डॉक्टर था आर के करौली।
कितना खर्चा डॉक्टर बता रहे थे, क्या करने के स्टंट बोल रहे थे, बाईपास सर्जरी बोल रहे, क्या कर रहे थे?
स्टंट स्टंट मेरा मुझे पड़ नहीं सकता, मेरे जो अंदर है कैल्शियम जम चुका है। टेस्ट लिए, टेस्ट लेने के बाद उनने सर्जरी के लिए कोई अवॉइड ही किया क्योंकि रिस्क है। लोगों को संदेश देना चाहते हैं कि ये अच्छा है, ये अगर हम हमें इससे फ़ायदा हो तो ये सबसे बेहतर है, अच्छा है अब हॉस्पिटलों में खज्जल होने से।
ਮੈਨੂੰ ਬਾਈ ਫਰਵਰੀ ਨੂੰ ਅਟੈਕ ਹੋਇਆ ਸੀ ਜੀ। ਬੈਠੇ ਬੈਠੇ ਮੈਂ ਡਿੱਗ ਪਿਆ ਸੀ, ਬੇਟੀ ਦਾ ਵਿਆਹ ਸੀ।
ਜਦੋਂ ਜਦੋਂ ਤੁਸੀਂ ਦੱਸਿਆ ਕਿ ਤੁਹਾਨੂੰ ਅਟੈਕ ਆਇਆ ਇੱਕਦਮ ਨਾਲ, ਤੁਸੀਂ ਤੁਹਾਨੂੰ ਹਸਪੀਟਲ ਗਏ ਹੋਣੇ, ਡਾਕਟਰਾਂ ਨੇ ਕੀ ਕਿਹਾ ਬਈ ਬਾਈਪਾਸ ਸਰਜਰੀ ਹੋਣੀ ਆ ਜਾਂ ਸਟੰਟ ਪੈਣੇ ਆ?
ਉਹ ਕਹਿੰਦੇ ਵੀ ਤੁਹਾਡਾ ਆਪਰੇਸ਼ਨ ਹੋਣਾ ਬਾਈ ਬਾਈਪਾਸ, ਤੇ ਫਿਰ ਅਸੀਂ ਦਾਖਲ ਹੋ ਗਏ ਜਾ ਕੇ। ਉਹਦੇ ਦਾਖਲ ਹੋਣ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਕਾੜੇ ਵਾਲਿਆਂ ਦਾ ਪਤਾ ਲੱਗਾ, ਕਾੜਾ ਲੈ ਕੇ ਗਏ, ਕਾ- ਕਾੜਾ ਪੀਤਾ, ਮੈਨੂੰ ਬਹੁਤ ਜ਼ਿਆਦਾ ਫਰਕ ਹੋਣਾ।
ਲੱਗਦਾ ਵੀ ਤੁਹਾਡੇ ਲਈ ਇੱਕ ਅੰਮ੍ਰਿਤ ਜਾਂ ਵਰਦਾਨ ਜਿਹੜਾ ਸਾਬਤ ਹੋ ਰਿਹਾ।
ਹਾਂ, ਅਮਰ ਅਮਰਤ ਹੈ ਮੇਰੇ ਵਾਸਤੇ, ਅਮਰ ਅਮਰਤ ਹੈ।
ਸੁਨੇਹਾ ਦੇਣਾ ਚਾਹੁੰਦੇ ਜਿਹੜੇ ਤੁਹਾਡੇ ਵਰਗੇ ਪੇਸ਼ੈਂਟ ਆਪਰੇਸ਼ਨ ਕਰਾਉਣ ਨੇ ਬੈਠੇ ਨੇ?
ਆਪਰੇਸ਼ਨ ਨਾ ਕਰਾਓ, ਇੱਥੇ ਆਓ, ਬਹੁਤ ਵਧੀਆ ਹੈ ਡਾਕਟਰ ਸਾਹਿਬ, ਦਵਾਈ ਦੇ ਰਹੇ ਆ, ਵਧੀਆ ਕਾੜਾ ਦੇ ਰਹੇ ਨੇ।
ਜਦੋਂ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਨੇ ਆਪਰੇਸ਼ਨ ਲਈ ਪੈਸੇ ਵੀ ਜਮ੍ਹਾਂ ਕਰਾਏ ਸੀ ਤੇ ਹੁਣ ਕੀ ਕਹਿੰਦੇ ਹੋ? ਤੇ ਡ- ਡਾਕਟਰ ਨਾਲ ਗੱਲ ਹੋਈ ਹੈ, ਤੁਸੀਂ ਇੱਥੋਂ ਠੀਕ ਹੋ ਗਏ ਕਾੜਾ ਪੀ ਕੇ, ਕਿ ਡਾਕਟਰ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਡਾਕਟਰ ਸਾਹਿਬ ਨਾਲ ਗੱਲ ਹੋਈ, ਅਸੀਂ ਆਪਰੇਸ਼ਨ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਜੋ ਪੇਮੈਂਟ ਸਾਨੂੰ ਵਾਪਸ ਕੀਤੀ ਜਾਵੇ। ਡਾਕਟਰ ਸਾਹਿਬ ਕਹਿੰਦੇ ਆ ਸੋਮਵਾਰ ਆ ਕੇ ਲੈ ਜਿਓ।
ਕਿੰਨੀ ਪੇਮੈਂਟ ਸੀ ਤਾਂ ਕਿਹੜੇ ਹਸਪੀਟਲ 'ਚ?
ਤਿੰਨ ਲੱਖ ਰੁਪਈਆ ਜੀ।
ਇੱਥੋਂ ਠੀਕ ਹੈ ਫਿਰ ਕਾੜਾ ਪੀਣ ਨਾਲ ਹੋਏ ਹੋ?
ਹਾਂਜੀ ਹਾਂਜੀ, ਹਾਂ, ਬਿਲਕੁਲ ਫਿੱਟ ਹੈ, ਬਿਲਕੁਲ ਫਿੱਟ, ਨੱਬੇ ਪਰਸੈਂਟ ਸਹੀ ਹੈ।
ਬਿਲਕੁਲ ਇਹਨੂੰ ਕਿੰਨੇ ਕਿੰਨੇ ਪਰਸੈਂਟ ਸੈੱਟ ਹੋ ਗਿਆ?
ਗੱਲ ਕਰੀਏ ਦਸੂਹਾ ਤੋਂ ਹੁਸ਼ਿਆਰਪੁਰ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਖੜੀਆਂ ਨੇ। ਇਹ ਕੋਈ ਪਾਰਕਿੰਗ ਨਹੀਂ ਹੈ, ਇਹ ਕੋਈ ਸਟੇਸ਼ਨ ਨਹੀਂ ਹੈ, ਕੋਈ ਏਅਰਪੋਰਟ ਨਹੀਂ ਹੈ। ਇਹ ਇੱਥੇ ਜਿਹੜੇ ਗੱਡੀਆਂ ਦੇ ਵਿੱਚ ਪੇਸ਼ੈਂਟ ਆਉਂਦੇ ਨੇ, ਦੂਰ ਦੂਰ ਤੋਂ ਪੇਸ਼ੈਂਟ ਇੱਥੇ ਆਉਂਦੇ ਨੇ। ਉਹ ਪੇਸ਼ੈਂਟ ਜਿਨ੍ਹਾਂ ਦੀਆਂ ਹਾਰਟ ਦੀਆਂ ਨਾੜਾਂ ਬਲੌਕੇਜ ਨੇ, ਜਿਨ੍ਹਾਂ ਨੂੰ ਡਾਕਟਰਾਂ ਨੇ ਦੱਸਿਆ ਕਿ ਤੁਹਾਡੇ ਦੋ ਸਟੰਟ ਪੈਣਗੇ, ਤਿੰਨ ਸਟੰਟ ਪੈਣਗੇ ਜਾਂ ਫਿਰ ਤੁਹਾਡੀ ਹੋਵੇਗੀ ਬਾਈਪਾਸ ਸਰਜਰੀ। ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਵੈਦ ਐਚ ਐਸ ਬਾਵਾ ਕਾੜੇ ਵਾਲੇ ਜਿਹੜੇ ਇੱਥੋਂ ਦੇ, ਜਿਨ੍ਹਾਂ ਨੇ ਇੱਥੇ ਇਲਾਜ ਕਰਦੇ ਨੇ, ਕਾੜਾ ਪਿਲਾਉਂਦੇ ਨੇ। ਤੁਸੀਂ ਪੇਸ਼ੈਂਟ ਪਹਿਲਾਂ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਵਿੱਚ, ਸੌ ਦੀ ਗਿਣਤੀ ਵਿੱਚ ਜਿਹੜੇ ਪੇਸ਼ੈਂਟ ਬੈਠੇ ਨੇ। ਇਹਨਾਂ ਦੇ ਹਾਰਟ ਦੇ ਵਿੱਚ ਜਿਹੜੀ ਕੋਈ ਪ੍ਰੋਬਲਮ ਹੈ, ਉਹਦੀ ਅ, ਦਵਾਈ ਲੈਣ ਆਏ ਨੇ। ਉਹ ਦਵਾਈ ਵੀ ਕੀ ਹੈ? ਕਾੜਾ, ਜਿਹੜਾ ਦੇਸੀ ਜੜੀ ਬੂਟੀਆਂ ਨਾਲ ਬਣਾਇਆ ਹੋਇਆ ਕਾੜਾ ਆ, ਉਹ ਇਹਨਾਂ ਨੂੰ ਪਿਲਾਇਆ ਜਾਂਦਾ ਆ ਔਰ ਉਹਦੇ ਨਾਲ ਜਿਹੜੇ ਪੇਸ਼ੈਂਟ ਹੈ ਠੀਕ ਹੁੰਦੇ ਨੇ। ਸੋ ਆਪਾਂ ਹੁਣ ਐਚ ਐਸ ਬਾਵਾ ਜੀ ਦੇ ਕੋਲ ਚੱਲੇ ਆ ਤੇ ਆਪਾਂ ਦੇਖਦੇ ਹਾਂ ਕਿ ਪਹਿਲਾਂ ਤਾਂ ਪੇਸ਼ੈਂਟਾਂ ਦੇ ਤੁਹਾਨੂੰ ਸਿਚੁਏਸ਼ਨ ਦਿਖਾਉਂਦੇ ਹਾਂ ਕਿ ਪੇਸ਼ੈਂਟ ਬੈਠੇ ਨੇ ਭਾਰੀ ਗਿਣਤੀ ਦੇ ਵਿੱਚ, ਖੜਨ ਨੂੰ ਥਾਂ ਨਹੀਂ, ਇੰਨਾ ਅ, ਜਿਹੜੇ ਰਸ਼ ਪੈ ਚੁੱਕਾ ਆ। ਅ, ਤੇ ਹੁਣ ਆਪਾਂ ਦੇਖ ਸਕਦੇ ਹਾਂ ਪੇਸ਼ੈਂਟ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਪੇਸ਼ੈਂਟ ਭਾਰੀ ਗਿਣਤੀ ਵਿੱਚ ਖੜੇ ਨੇ, ਆਪਣੀ ਵਾਰੀ ਦੀ ਵੇਟ ਕਰਦੇ ਨੇ ਕਦੋਂ ਵਾਰੀ ਆਵੇ, ਕਦੋਂ ਡਾਕਟਰ ਸਾਹਿਬ ਨੂੰ ਚੈੱਕ ਕਰਨ। ਉਸ ਤੋਂ ਬਾਅਦ ਜਿਹੜਾ ਇਹ ਤੁਸੀਂ ਅ, ਦੇਖ ਸਕਦੇ ਹੋ ਕਾੜਾ ਤਿਆਰ ਕੀਤਾ। ਇਸ ਕਾੜੇ ਦੇ ਇੱਕ ਰਾਮਬਾਣ ਹੈ, ਇੱਕ ਤਾਂ ਔਸ਼ਧੀ ਹੈ ਜਿਹੜੀ ਕਿ ਬਿਲਕੁਲ ਜਿਹੜੇ ਜਿਨ੍ਹਾਂ ਨੂੰ ਡਾਕਟਰ ਇਹ ਕਹਿ ਦਿੰਦੇ ਨੇ ਨੇ ਤੁਹਾਡੇ ਸਟੰਟ ਪੈਣਾ ਜੀ, ਅਸੀਂ ਡਰ ਜਾਂਦੇ ਕਿਉਂਕਿ ਲੱਖਾਂ ਰੁਪਏ ਸਟੰਟ ਤੇ ਲੱਗ ਜਾਂਦੇ ਜਾਂ ਬਾਈਪਾਸ ਸਰਜਰੀ ਇੱਕ ਰਿਸਕ ਹੁੰਦਾ ਹੈ। ਉਸ ਰਿਸਕ ਤੋਂ, ਉਸ ਡਰ ਤੋਂ ਬਚਾਉਣ ਦੇ ਲਈ ਇਹ ਕਾੜਾ ਜਿਹੜਾ ਆ ਸ਼- ਤੁਹਾਨੂੰ ਜਿਹੜਾ ਸ਼- ਬਿਲਕੁਲ ਸਹੀ ਠੀਕ ਕਰਦਾ ਹੈ। ਤੁਹਾਡੇ ਹਾਰਟ ਦੀ ਪ੍ਰੋਬਲਮ ਜਿਹੜੀ ਆ ਉਹ ਦੂਰ ਹੁੰਦੀ ਹੈ। ਤੁਹਾਨੂੰ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਲ ਹਾਰਟ ਤੁਰਨ ਦੇ ਵਿੱਚ ਆਉਂਦੀ ਹੈ, ਸਾਹ ਚੜ੍ਹਦੀਆਂ ਜਾਂ ਨਾੜਾਂ ਤੁਹਾਡੀਆਂ ਫੈਲਦੀਆਂ ਜਾਂ ਕਿਸੇ ਤਰ੍ਹਾਂ ਦਾ ਕੋਈ ਜਿਹੜੀ ਮੁਸ਼ਕਲ ਹੈ, ਕੋਈ ਦਰਦ ਹੈ, ਉਹ ਸਾਰਾ ਕੁਝ ਇਹ ਕਾੜੇ ਥਰੂ ਦੂਰ ਹੁੰਦਾ ਹੈ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ। ਇੱਥੇ ਜਿਹੜੇ ਪੇਸ਼ੈਂਟ ਪਹਿਲਾਂ ਠੀਕ ਹੋਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇੱਥੋਂ ਕਾੜਾ ਪੀਤਾ ਔਰ ਕਾੜਾ ਪੀਣ ਤੋਂ ਬਾਅਦ ਜਿਹੜੇ ਠੀਕ ਹੋਏ ਨੇ। ਸੋ ਸਾਡੇ ਨਾਲ ਇਹ ਅੰਕਲ ਜੀ, ਇਹਨਾਂ ਨਾਲ ਗੱਲ ਕਰ। ਭਾਜੀ, ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
मिस्टर नज़ीर।
ਕਿੱਥੋਂ ਆਏ ਹੋ?
कश्मीर से।
कश्मीर से।
जी।
क्या प्रॉब्लम थी?
हार्ट की प्रॉब्लम थी।
कितनी देर से?
पिछले डेढ़ साल से।
डेढ़ साल से। पहले किसी हॉस्पिटल में दिखाया, डॉक्टर्स को दिखाया?
डॉक्टर में गया, दिल्ली गया, मेदांता में, वहाँ भी ओपन सर्जरी बोला, श्रीनगर में भी वही बोला। फिर उसके बाद हम यहाँ आए, अभी चार पाँच महीने से इलाज चल रहा है, तो थोड़ी फ़र्क लग रही है।
पहले आपने जो हॉस्पिटल में गए हो, कितना पैसा ख़राब किया, कितना टाइम ख़राब किया आपने?
बहुत टाइम ख़राब किया, पैसा भी ख़राब किया।
तो इसके बारे में कहाँ प- कैसे पता चला कि ये?
ऐसे ही दिल्ली में देखा था, फिर वहाँ से मैं आया लुधियाना, फिर ट्रीटमेंट चालू किया, तो अभी चार पाँच महीने हुए, थोड़ी थोड़ी फ़र्क लग रही है।
ओके। जब पहली बार आए तो कितनी प्रॉब्लम थी और डॉक्टर साहब ने क्या कहा था?
अस्सी परसेंट ब्लॉकेज था, उन्होंने बोला ओपन हार्ट सर्जरी। हाँ, फिर हम यहाँ आए तो अभी थोड़ी थोड़ी फ़र्क लग रही है।
कितना टाइम हो गया अभी दवाई खाते हुए आपको?
अभी चार पाँच महीने हो गए।
चार पाँच। पहले क्या प्रॉब्लम आती थी, जैसे जैसे आप कहते हो नाड़ी ब्लॉकेज थी?
चल नहीं सकता था।
चल नहीं सकते थे।
बिल्कुल नहीं।
अब चल सकते हो आराम से?
थोड़ा बहुत चल सकता है।
ਸੋ ਸਾਡੇ ਨਾਲ ਹੋਰ ਵੀ ਪੇਸ਼ੈਂਟ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
ਜੀ ਪਲਵਿੰਦਰਜੀਤ।
ਕਿੱਥੋਂ ਆਏ ਹੋ ਤੁਸੀਂ?
ਭੁਲੱਥ ਤੋਂ।
ਤੇ ਕੀ ਪ੍ਰੋਬਲਮ ਸੀ ਤੁਹਾਨੂੰ ਪਹਿਲਾਂ?
ਮੇਰੇ ਸਰ ਜੀ ਹਾਰਟ ਦੀ ਪ੍ਰੋਬਲਮ ਸੀ।
ਤੇ ਪਹਿਲਾਂ ਕਿੱਥੇ ਚੈੱਕਅਪ ਕਰਾਇਆ ਤੇ ਕਿੱਥੋਂ ਦਵਾਈ ਲਈ?
ਇਨੋਸੈਂਟ ਆਇਆ ਦਾ।
ਕਿੱਥੋਂ ਪਤਾ ਲੱਗਾ ਸੀ ਇਹਨਾਂ ਬਾਰੇ ਕਿ ਇੱਥੇ ਦਵਾਈ ਕਾੜਾ ਦਿੰਦੇ ਤੇ ਇਹਨਾਂ ਨੂੰ ਹਾਰਟ ਬਲੌਕ ਜਿਹੜੀਆਂ ਸਹੀ ਹੋ ਜਾਂਦੀਆਂ?
ਇਹ Facebook ਦੀ ਐਡ ਦਿੰਦੇ ਨਾ, ਉਹ ਤੋਂ ਆਉਂਦਾ ਸੀ।
ਕਿੰਨੀ ਕਿੰਨੀ ਦੇਰ ਤੋਂ ਦਵਾਈ ਖਾ ਰਹੇ ਹੋ ਤੁਸੀਂ ਹੁਣ?
ਹੋ ਪੰਜ ਕੁ ਮਹੀਨੇ ਹੋ ਗਏ ਖਾਂਦਿਆਂ ਨੂੰ।
ਤੇ ਕਿੰਨਾ ਆਪਣਾ ਫਾਇਦਾ ਜਿਹੜਾ ਆਪਣੇ ਆਪ ਨੂੰ ਲੱਗ ਰਿਹਾ ਵੀ ਮੈਂ ਠੀਕ ਹਾਂ?
ਹਾਂਜੀ, ਕਾਫੀ ਫਾਇਦਾ ਅੱਗੇ ਨਾਲੋਂ।
ਤੋਂ ਗੱਲਬਾਤ ਆਪਾਂ ਜਾਰੀ ਰੱਖਾਂਗੇ। ਬਹੁਤ ਸਾਰੇ ਹੋਰ ਪੇਸ਼ੈਂਟ ਵੀ ਨੇ ਜਿਨ੍ਹਾਂ ਨੇ ਪਹਿਲਾਂ ਤੋਂ ਦਵਾਈ ਖਾਧੀ ਹੈ, ਪਹਿਲਾਂ ਤੋਂ ਕਾੜਾ ਪੀਤਾ ਹੈ ਤੇ ਉਹ ਠੀਕ ਹੋਏ ਨੇ। ਭਾਜੀ, ਕੀ ਨਾਂ ਹੈ ਤੁਹਾਡਾ ਤੇ ਕਿੱਥੋਂ ਆਏ ਹੋ?
ਅਸੀਂ ਦਸੂਹੇ ਤੋਂ ਹੀ ਆਏ ਜੀ।
ਸੂਏ ਤੋਂ ਹੀ ਹੋ?
ਆਹ ਪਿਛਲੀ ਵਾਰੀ ਤੇ ਆਉਣ ਲੱਗੇ ਆ ਜੇ।
ਅੱਛਾ ਜੀ।
ਅਜੇ ਤਾਂ ਸਟਾਰਟਿੰਗ ਕੀਤੀ ਹੈ, ਵੇਖੋ।
ਸਟਾਰਟਿੰਗ। ਕੀ ਪ੍ਰੋਬਲਮ ਕੀ ਸੀ ਭਾਜੀ ਤੁਹਾਨੂੰ?
ਅੱਛਾ ਜੀ। ਪ੍ਰੋਬਲਮ ਮੇਰੀਆਂ ਨਾੜਾਂ ਬਲੌਕ ਹਨ ਲੱਤਾਂ ਦੀਆਂ।
ਨਾੜਾ ਬਲੌਕ ਸੀ।
ਹਾਂਜੀ।
ਕਿੰਨੀ ਦੇਰ ਤੋਂ?
ਇਹ ਹੋ ਗਏ ਵੀਹ ਪੱਚੀ ਸਾਲ।
ਵੀਹ ਪੱਚੀ ਸਾਲ।
ਹੂੰ।
ਪਹਿਲਾਂ ਕਦੇ ਦਿਖਾ ਲਿਆ ਕਿਤੇ ਪੇਸ਼ੈਂਟ, ਬੜੇ ਡਾਕਟਰਾਂ ਕੋਲ ਗਏ ਹੋ?
ਡਾਕਟਰਾਂ ਵਿਖਾਇਆ, ਪਰ ਵੇਖੋ ਹੁਣ ਅਜੇ ਤੱਕ ਸ਼ੁਰੂ ਹੀ ਕੀਤਾ, ਪਤਾ ਨਹੀਂ ਕੀ ਬਣਨਾ।
ਤੇ ਕੀ ਕਹਿੰਦੇ ਸੀ ਡਾਕਟਰ ਪਹਿਲਾਂ ਜਿਹੜੇ?
ਉਹ ਨਾ ਕਹਿੰਦੇ ਨੇ ਇਹਦਾ ਕੋਈ ਆਪਰੇਸ਼ਨ ਨਹੀਂ ਹੋਣਾ ਕਿ ਨਾੜਾਂ ਚੰਗੀ ਤਰ੍ਹਾਂ ਬਲੌਕ ਹੋ ਚੁੱਕੀਆਂ, ਮੇਨ ਨਾੜ ਹੀ ਬਲੌਕ ਹੋ ਚੁੱਕੀ ਹੈ। ਫਿਰ ਕਰਾਇਆ ਮਾੜਾ ਮੋਟਾ, ਪਰ ਉਹ ਕੋਈ ਖਾਸ ਨਹੀਂ ਗੱਲ ਬਣੀ।
ਤੇ ਇਹਨਾਂ ਬਾਬਾ ਜੀ ਬਾਰੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਬਾਬਾ ਜੀ ਅਸੀਂ ਵੇਖਿਆ YouTube ਦੇ ਉੱਤੋਂ ਤੇ ਉੱਥੋਂ ਵੇਖ ਕੇ ਆਏ ਹਾਂ ਜੀ।
ਤੇ ਕਿੰਨੀ ਵਾਰੀ ਦਵਾਈ ਲਈ ਪਹਿਲਾਂ ਤੁਸੀਂ ਇਹਨਾਂ ਕੋਲੋਂ?
ਪਹਿ- ਪਹਿਲੀ ਵਾਰੀ ਲਈ ਹੈ ਤਾਂ ਦੂਜੀ ਵਾਰੀ ਆਇਆ ਜੀ।
ਕਿੰਨਾ ਫਰਕ ਲੱਗਾ ਕੁਛ ਅੱਗੇ ਨਾਲ?
ਹੈਗਾ ਪੰਦਰਾਂ ਕੁ ਪਰਸੈਂਟ ਮਾੜਾ ਜਿਹਾ ਲੱਗਿਆ ਥੋੜ੍ਹਾ ਜਿਹਾ।
ਮਤਲਬ ਕੀ ਕਾੜਾ ਹੀ ਪਿਲਾਉਂਦੇ ਜਾਂ ਹੋਰ ਦਵਾਈ ਵੀ ਦਿੰਦੇ ਨੇ?
ਦਵਾਈ ਦਿੰਦੇ ਆ, ਨਾਲ ਗੋਲੀਆਂ ਦਿੰਦੇ ਆ ਜੀ, ਨਾਲ ਮਲਮ ਦਿੰਦੇ ਲੱਤਾਂ ਲਾਉਣ ਨੂੰ।
ਹੁਣ ਜਿੱਦਾਂ ਦੀ ਦਵਾਈ ਖਾਧੀ ਹੈ, ਕੁਝ ਪਿਆ ਫਰਕ ਵੀ ਮੈਂ ਲ- ਸੋਜ ਘਟਿਆ?
ਕੋਈ ਦਸ ਪੰਦਰਾਂ ਪਰਸੈਂਟ ਹੈ ਫਰਕ ਲੱਗਦਾ।
ਸੋ ਸਾਡੇ ਨਾਲ ਹੁਣ ਇੱਕ ਉਹ ਪੇਸ਼ੈਂਟ ਵੀ ਜਿਨ੍ਹਾਂ ਨੇ ਕਾੜਾ ਪੀਤਾ ਤੇ ਕਹਿੰਦੇ ਠੀਕ ਨੇ। ਆਪਾਂ ਬਿਲਕੁਲ ਇਹਨਾਂ ਦੀ ਕੋ- ਜਿਹੜੀ ਹੈਲਥ ਹਿਸਟਰੀ ਜਾਣਾਂਗੇ ਕਿ ਕੀ ਪ੍ਰੋਬਲਮ ਸੀ, ਕਿੰਨੀ ਦੇਰ ਤੋਂ ਸੀ। ਭਾਜੀ, ਕੀ ਨਾਮ ਹੈ ਪਹਿਲਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਰਾਮਗੜ੍ਹ ਪਿੰਡ ਤੋਂ ਆਏ ਜੀ।
ਰਾਮਗੜ੍ਹ ਕਿਹੜਾ ਜ਼ਿਲ੍ਹਾ ਪੈਂਦਾ ਜੀ?
ਕਪੂਰਥਲਾ ਜੀ।
ਕਪੂਰਥਲਾ। ਤੇ ਭਾਜੀ, ਕੀ ਪ੍ਰੋਬਲਮ ਆਈ ਸੀ ਤੇ ਕਦੋਂ ਆਈ ਸੀ ਤੁਹਾਨੂੰ?
ਹਾਂਜੀ। ਮੈਨੂੰ ਬਾਈ ਫਰਵਰੀ ਨੂੰ ਅਟੈਕ ਹੋਇਆ ਸੀ ਜੀ।
ਅੱਛਾ।
ਬੈਠੇ ਬੈਠੇ ਮੈਂ ਡਿੱਗ ਪਿਆ ਸੀ।
ਅੱਛਾ ਜੀ।
ਬੇਟੀ ਦਾ ਵਿਆਹ ਸੀ।
ਕਿਹੜੇ ਸੰਨ ਚ ਹੋਇਆ ਸੀ?
ਇਸੇ ਇਸੇ ਜੀ।
ਇਸੇ ਚੌਵੀ।
ਹਾਂਜੀ, ਬੇਟੀ ਦੀ ਸ਼ਾਦੀ ਰੱਖੀ, ਅਖੰਡ ਪਾਠ ਰਖਾਇਆ ਸੀ। ਸ਼ਾਮ ਨੂੰ ਲੰਗਰ ਖਾਧਾ ਸੀ ਤੇ ਡਿੱਗ ਪਿਆ ਮੈਂ।
ਅੱਛਾ ਜੀ।
ਤੇ ਘਰ ਦੇ ਚੁੱਕ ਕੇ ਲੈ ਗਏ ਸੈਕਟਰ ਅੱਠ।
ਹੂੰ।
ਉੱਥੇ ਦਵਾਈ ਚੱਲੀ ਚਾਰ ਕੁ ਦਿਨ ਤੇ ਉਦੋਂ ਥੋੜ੍ਹਾ ਜਿਹਾ ਪਹਿਲਾਂ ਫਰਕ ਪਿਆ ਫਰਕ ਪਿਆ ਮੈਨੂੰ।
ਹੂੰ।
ਦੋ ਤਿੰਨ ਮਹੀਨੇ ਦਵਾਈ ਖਾਧੀ।
ਅੱਛਾ ਜੀ।
ਉਹਦੇ ਬਾਅਦ 'ਚ ਫਿਰ ਇੱਥੇ ਇੱਥੇ ਪ- ਪ- ਪਤਾ ਲੱਗਾ ਆ ਕਾੜੇ ਵਾਲਿਆਂ ਦਾ। ਇੱਥੇ ਮੈਂ ਖਾ ਰਿਹਾ, ਦੋ ਹਫ਼ਤੇ ਤੋਂ ਖਾਧਾ, ਮੈਨੂੰ ਸੌ ਚੋਂ ਨੱਬੇ ਪਰਸੈਂਟ ਮੈਂ ਬਿਲਕੁਲ ਸੈੱਟ ਆ।
ਜਿਵੇਂ ਜਦੋਂ ਤੁਸੀਂ ਦੱਸਿਆ ਕਿ ਤੁਹਾਨੂੰ ਅਟੈਕ ਆਇਆ ਇੱਕਦਮ ਨਾਲ, ਤੁਸੀਂ ਤੁਹਾਨੂੰ ਹਸਪੀਟਲ ਗਏ ਹੋਣੇ, ਡਾਕਟਰਾਂ ਨੇ ਕੀ ਕਿਹਾ ਬਈ ਬਾਈਪਾਸ ਸਰਜਰੀ ਹੋਣੀ ਆ ਜਾਂ ਸਟੰਟ ਪੈਣੇ ਆ ਜਾਂ ਕੀ ਹਾਲਾਤ ਉਸ ਵੇਲੇ ਬਣੇ ਹੋਏ ਸੀ?
ਜੀ, ਇੱਕ ਇੱਕਦਮ ਤੇ ਡਾਕਟਰਾਂ ਨੇ ਨਹੀਂ ਕਿਹਾ ਜੀ। ਪਹਿਲਾਂ ਮੇਰੀ ਐਂਜੀਓਗ੍ਰਾਫੀ ਕੀਤੀ ਉਹਨਾਂ ਨੇ, ਉਹਦੇ ਵਿੱਚ ਮੇਰੇ ਤਿੰਨ ਲਾਡਾਂ ਨਾੜਾਂ ਬਲੌਕ ਸੀਗੀਆਂ।
ਹਾਂਜੀ।
ਹਾਂਜੀ, ਉਹਨਾਂ ਨੇ ਫਿਰ ਕਿਹਾ ਵੀ ਹੋਰ ਕਿਤੇ ਵੀ ਚੈੱਕ ਕਰਵਾ ਸਕਦੇ ਹੋ।
ਹੂੰ।
ਫਿਰ ਉੱਥੋਂ ਹੀ ਛੱਡ ਕੇ ਚਲੇ ਗਏ ਡਾਕਟਰ ਟ- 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 ਟੈਗੋਰ ਦੇ ਟੈਗੋਰ ਹਸਪੀਟਲ।
ਅੱਛਾ ਜੀ।
ਉਹ ਕਹਿੰਦੇ ਵੀ ਤੁਹਾਡਾ ਆਪਰੇਸ਼ਨ ਹੋਣਾ ਬਾਈ ਬਾਈਪਾਸ।
ਹੂੰ।
ਤੇ ਫਿਰ ਅਸੀਂ ਦਾਖਲ ਹੋ ਗਏ ਜਾ ਕੇ।
ਹੂੰ।
ਉਹਦੇ ਦਾਖਲ ਹੋਣ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਕਾੜੇ ਵਾਲੇ ਫਿਰ ਅਸੀਂ ਉਹ ਆਪਰੇਸ਼ਨ ਦੀ ਲੋੜ ਨਹੀਂ ਸਾਨੂੰ ਹੋਈ।
ਤੇ ਜਦੋਂ ਤੁਸੀਂ ਹਸਪੀਟਲ ਰਹੇ, ਕਿੰਨਾ ਖਰਚਾ ਜਿਹੜਾ ਪਹਿਲਾਂ ਕਰ ਚੁੱਕੇ ਸੀਗੇ? ਜਦੋਂ ਇਹ ਤੁਹਾਨੂੰ ਅਟੈਕ ਆਇਆ, ਕਾਫੀ ਪੈਸਾ ਵੀ ਲੱਗਾ ਹੋਵੇਗਾ ਹਸਪੀਟਲ 'ਚ।
ਸਾਡਾ ਲੱਖ ਲੱਖ ਡੇਢ ਲੱਖ ਰੁਪਏ ਲੱਗ ਹੀ ਗਿਆ ਸੀ ਜੀ, ਤਿੰਨ ਚਾਰ ਚਾਰ ਮਹੀਨੇ ਦੇ ਦਰ ਦਰਮਿਆਨ।
ਤੇ ਅਮ, ਉਹਦਾ ਬਿਮਾਰ ਜਦੇ ਪੈ ਗਿਆ, ਕਿਉਂਕਿ ਜਦੋਂ ਅਟੈਕ ਆ ਜਾਣਾ ਬੰਦੇ ਦਾ ਇੱਕਦਮ ਦਾ ਹਾਫ ਡੈਡ ਹੀ ਹੋ ਜਾਂਦਾ ਆ।
ਹਾਂਜੀ ਹਾਂਜੀ।
ਤੇ ਜਦੋਂ ਤੁਹਾਨੂੰ ਕਾੜੇ ਬਾਰੇ ਪਤਾ ਲੱਗਾ, ਤੁਸੀਂ ਪਹਿਲੀ ਵਾਰੀ ਕਿੱਥੇ ਗਏ ਤੇ ਕਿੰਨਾ ਕਾੜਾ ਪੀ ਕੇ ਕਿੰਨਾ ਮਹਿਸੂਸ ਹੈ ਤੇ ਹੁਣ ਕਿੰਨਾ ਫਰਕ ਹੈ?
ਜਦੋਂ ਉਹ ਸਾਨੂੰ ਬਾੜੇ ਇਹਨਾਂ ਵਾਸਤੇ ਇਹਨਾਂ ਕਾੜੇ ਵਾਲਿਆਂ ਦਾ ਪਤਾ ਲੱਗਾ ਦਸੂਏ, ਅੱਜ ਸਾਨੂੰ ਦੱਸਿਆ ਕਿ ਦਸ ਵਜੇ ਤੇ ਅਸੀਂ ਇੱਥੇ ਆਏ। ਇੱਥੋਂ ਆਉਣ ਤੋਂ ਅਸੀਂ ਕਾੜਾ ਲੈ ਕੇ ਗਏ, ਕਾ- ਕਾੜਾ ਪੀਤਾ, ਪਹਿਲਾਂ ਇੱਥੋਂ ਕੀ ਪੀ ਕੇ ਗਏ, ਫਿਰ ਦਵਾਈ ਇਹਨਾਂ ਨੇ ਇੱਕ ਦੋ ਗੋਲੀਆਂ ਵੀ ਦਿੱਤੀਆਂ ਨਾਲ ਖਾਣ ਨੂੰ। ਮੈਨੂੰ ਸੌ ਪਰਸੈਂਟ ਚੋਂ ਸੌ ਚੋਂ ਨੱਬੇ ਪਰਸੈਂਟ ਮੈਂ ਬਿਲਕੁਲ ਆਪਣੇ ਆਪ ਨੂੰ ਸਹੀ ਸ- ਸਮਝਦਾ।
ਪਹਿਲਾਂ ਜਿੱਦਾਂ ਤੁਸੀਂ ਬਿਮਾਰ ਹੋਏ, ਬਿਮਾਰ ਹੋਣ ਤੋਂ ਤਾਂ ਕੰਮ ਜਿਹੜਾ ਕੀ ਕਰਦੇ ਸੀ? ਤੇ ਵੈਸੇ ਉਸ ਤੋਂ ਬਾਅਦ ਫਿਰ ਕੰਮ ਬੰਦ ਵੀ ਹੋ ਗਿਆ, ਕੰਮ ਕਰਨਾ ਬਿਲਕੁਲ ਬੋਡੀ ਅਲਾਉ ਨਹੀਂ ਸੀ ਕਰ ਰਿਹਾ।
ਹਾਂਜੀ, ਇੱਕ ਮਹੀਨਾ ਡੇਢ ਮਹੀਨਾ ਮੇਰਾ ਬਿਲਕੁਲ ਬੰਦ, ਮੈਂ ਮੰਜੇ ਤੇ ਹੀ।
ਤੇ ਹੁਣ ਕੀ ਕੀ ਕਿਹੜਾ ਕੰਮ ਕਰ ਲੈਂਦੇ ਹੋ ਹੁਣ, ਜੇ ਇੰਨਾ ਜੋਸ਼ ਜਿਹੜਾ ਇੰਨਾ ਸਹੀ ਹੋਏ ਹੋ ਕਾੜੇ ਦੇ ਬਦੌਲਤ?
ਹੁਣ ਮੈਂ ਜੀ ਹੁਣ ਮੈਂ ਬਾਰਾਂ ਖੇਤ ਝੋਨਾ ਲਾਇਆ ਜੀ, ਦਸ ਪਸ਼ੂ ਨੇ ਮੇਰੇ ਕੋਲ, ਧਾਰਾਂ ਮੈਂ ਚੋਲਦਾ ਆਪ ਖੁਦ, ਦੁੱਧ ਵੇਚ ਕੇ ਆਉਂਦਾ ਮੈਂ ਘਰਾਂ 'ਚ। ਮੈਨੂੰ ਬਹੁਤ ਜ਼ਿਆਦਾ ਫਰਕ ਹੋਣਾ।
ਲੱਗਦਾ ਵੀ ਤੁਹਾਡੇ ਲਈ ਇੱਕ ਅੰਮ੍ਰਿਤ ਜਾਂ ਵਰਦਾਨ ਜਿਹੜਾ ਸਾਬਤ ਹੋ ਰਿਹਾ, ਇਹ ਵਰਦਾਨ ਸਾਬਤ ਹੋ ਰਿਹਾ।
ਆ ਅਮਰ ਅਮਰਤ ਹੈ ਮੇਰੇ ਵਾਸਤੇ, ਅਮਰ ਅਮਰਤ ਹੈ। ਹਾਂਜੀ ਹਾਂਜੀ ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਤੁਹਾਡੇ ਵਰਗੇ ਪੇਸ਼ੈਂਟ ਆਪਰੇਸ਼ਨ ਕਰਾਉਣ ਲਈ ਬੈਠੇ ਨੇ, ਸਰਜਰੀ ਕਰਾਉਣ ਤੇ ਬੈਠੇ ਨੇ, ਸਟੰਟ ਪਾਉਣ ਲਈ ਬੈਠੇ, ਉਹਨਾਂ ਲਈ ਕੀ ਸੁਨੇਹਾ ਹੈ?
ਆਪਰੇਸ਼ਨ ਨਾ ਪਰ ਨਾ ਕਰਾਓ, ਇੱਥੇ ਆਓ, ਬਹੁਤ ਵਧੀਆ ਹੈ ਡਾਕਟਰ ਸਾਹਿਬ।
ਸੋ ਵੈਦ ਐਚ ਐਸ ਬਾਵੇ ਦਾ ਕਾੜਾ ਜਿਹੜਾ ਆ ਉਹ ਇੱਥੋਂ ਤੱਕ ਹੋ ਗਿਆ ਕਿ ਪੰਜਾਬ ਨਹੀਂ ਬਲਕਿ ਪੰਜਾਬ ਦੀਆਂ ਸਰਹੱਦਾਂ ਤੋਂ ਪਾਰ ਵੀ ਜਿਹੜੇ ਪੇਸ਼ੈਂਟ ਇੱਥੇ ਆਉਂਦੇ ਨੇ। ਸਾਡੇ ਨਾਲ ਕੋਲ ਪਹੁੰਚੇ ਨੇ ਜੰਮੂ ਪੁੰਛ ਤੋਂ, ਜਿਹੜੀ ਕਿ ਸਪੈਸ਼ਲ ਇੱਥੇ ਦਵਾਈ ਲੈਣ ਆਏ ਨੇ, ਕਾੜਾ ਪੀਤਾ ਜਿਨ੍ਹਾਂ ਨੇ। ਆਪਾਂ ਇਹਨਾਂ ਕੋਲੋਂ ਜਾਣਾਂਗੇ ਕਿ ਇਹਨਾਂ ਨੂੰ ਕੀ ਪ੍ਰੋਬਲਮ ਸੀ, ਕਦੋਂ ਤੋਂ ਸੀ ਤੇ ਇਹਨਾਂ ਦਾ ਕਾੜਾ ਪੀਣ ਦੇ ਨਾਲ ਹੁਣ ਕਿੰਨਾ ਫਰਕ ਇਹਨਾਂ ਨੂੰ ਮਹਿਸੂਸ ਹੋਇਆ। ਭਾਜੀ, ਕੀ ਨਾਂ ਹੈ ਤੁਹਾਡਾ?
मेरा नाम शिव दर्शन सानी।
कहाँ से आए हो आप?
हम नौशहरा से, डिस्ट्रिक्ट रजौरी।
नौशहरा से, रजौरी, कश्मीर में पड़ता है ये?
हाँ, नहीं नहीं नहीं, जम्मू में, जम्मू।
जम्मू, जम्मू, जम्मू में, जम्मू में। अ, क्या प्रॉब्लम थी और कितनी देर से थी ये?
ये मेरी प्रॉब्लम दो हज़ार नौ में हुई थी, ब्लॉकेज हार्ट प्रॉब्लम हुई थी। तो ये दो हज़ार नौ से मैं मेडिसिन खा रहा हूँ और ब्लॉकेज है मेरी नाइन्टी परसेंट और मैं मैक्सिमम सब हॉस्पिटल घूम चुका हूँ।
ओके ओके।
पीजीआई भी घूमा हूँ, अपना दिल्ली में एक प्राइवेट डॉक्टर था आर के करौली, वो अभी शायद उनकी डेथ हो गई है, बहुत अच्छे थे।
जब आप डॉक्टर के पास गए तो कितना खर्चा डॉक्टर बता रहे थे, क्या करने के स्टंट बोल रहे थे, बाईपास सर्जरी बोल रहे थे, क्या कर रहे थे?
स्टंट स्टंट मेरा मुझे पड़ नहीं सकता, मेरे जो अंदर है कैल्शियम जम चुका है, जो हमारी रगें हैं सप्लाई ब्लड जो करती है ना, उनमें कैल्शियम जमा हुआ है, तो इसलिए मेरा तो स्टंट पड़ने का कोई चांस नहीं। बाईपास सर्जरी के लिए उन्हें बोला था, वो पीजीआई में हम एडमिट रहे, मेरी सर्जरी होनी थी, जिस दिन सर्जरी होनी थी उसी उससे एक दिन पहले कोविड आ गया, कोविड आ गया।
कोविड
कोविड की वजह से मैं उन्हें घर भेज दिया। फिर मैं भी घर जाके थोड़ा हो गया मस्त, मेडिसिन खाता रहा। अब प्रॉब्लम मुझे ज़्यादा हो गई है। प्राइवेट है, वहाँ चंडीगढ़ में, वहाँ गए, उनने सब टेस्ट लिए। अभी रिसेंटली टेस्ट लिए, टेस्ट लेने के बाद उनने सर्जरी के लिए कोई अवॉइड ही किया क्योंकि रिस्क है, रिस्क है, इसलिए उन्होंने अवॉइड किया।
रिस्क है।
तो मैं फिर आगे वापस अब इनका पता चला है, हाँ तो हम यहाँ आए।
फिर हमने सुना फिर हमने सुना यहाँ का।
क्या क्या
पहले हम इंडस हॉस्पिटल में गए, उन्होंने सर्जरी के लिए हमें थोड़ा मना कर दिया कि हाई रिस्क है, इसमें कुछ प्रॉब्लम ज़्यादा है। तो हम घर आए, हमने फिर हमने यूट्यूब में देखा इनका, डॉक्टर एच एस बावा का सुना, वैद्य जी का, और अब फर्स्ट टाइम हम यहाँ आए हैं।
लगता ही नहीं जैसे अगर ऑपरेशन करते, चलो वो तो होना ही नहीं था, लाखों रुपए भी जाने थे, जा- जान का भी खतरा था, लेकिन अब अब थोड़ा सा मन को लग रहा है कि काढ़े से कुछ राहत मिलने की चांस है।
है कि चलो लोग कहते हैं तो माइट भी पॉसिबल, भगवान करे हमारे भी रहम हो जाए, ठीक हो जाए। अभी तो देख रहे हैं, लोगों से सुन रहे हैं कि काफ़ी लोग इम्प्रूव हो रहे हैं।
जितने लोग यहाँ पे लगता है उनसे विश्वास मन में और बढ़ गया है।
हाँ, बिल्कुल बिल्कुल बढ़ा है, विश्वास बढ़ा है।
क्या संदेश देना चाहते हैं लोगों को?
लोगों को संदेश देना चाहते हैं कि ये अच्छा है, ये अगर हम हमें इससे फ़ायदा हो तो ये सबसे बेहतर है, अच्छा है। अब हॉस्पिटलों में खज्जल होने से, हॉस्पिटल में तो जाके खज्जल ही होना है, पैसे भी खर्चने हैं, खज्जल होना है। वहाँ पर डेटें देते हैं चार चार महीने की टेस्ट की, एक डेट देंगे चार महीने की, दूसरी इतनी देर पेशेंट चाहे वो मर भी जाए तो कहाँ टेस्ट होगा।
तो रुकते नहीं, लेकिन यहाँ खर्चा भी कम है,
इसलिए खर्चा भी कम है, खर्चे की हमें कोई परवाह नहीं, हमें हाँ हाँ बिल्कुल बिल्कुल कम है जी।
चलो फिर भी कम है, लोग बाहर बाहर के हॉस्पिटलों से तो कम है ना। ਸੋ ਇੱਕ ਹੋਰ ਮਰੀਜ਼ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਹੈ ਤੇ ਕਿੱਥੋਂ ਆਏ ਤੁਸੀਂ?
ਲਖਵਿੰਦਰ ਸਿੰਘ ਮੇਰਾ ਨਾਂ ਜੀ, ਹਰਚੋਲੋਂ ਆਇਆ ਜੀ, ਗੁਰਦਾਸਪੁਰ ਜ਼ਿਲ੍ਹਾ ਜੀ।
ਤੇ ਕੀ ਹਾਂ, ਕੀ ਪ੍ਰੋਬਲਮ ਸੀ ਤੇ ਕਿੰਨੇ ਸਮੇਂ ਤੋਂ ਸੀਗੀ?
ਇਹ ਮੈਨੂੰ ਸਾਲ ਕੁ ਹੋ ਗਿਆ ਸੀ, ਹਾਰਟ ਦਾ ਨੁਕਸ ਸੀ, ਮੇਰੀ ਨਾੜ ਬਲੋਕ ਹੋਈ ਸੀ।
ਹਾਰਟ ਬਲੌਕ ਸੀ।
ਹਾਂਜੀ।
ਕਿੱਦਾਂ ਪਤਾ ਲੱਗਾ, ਡਾਕਟਰਾਂ ਕੋਲ ਗਏ ਤੇ ਕੀ ਟੈਸਟ ਕੀਤੇ ਉਹਨਾਂ ਨੇ?
ਉਹਨਾਂ ਨੇ ਮੇਰਾ ਟੈਸਟ ਕੀਤਾ ਸੀ, ਮਤਲਬ ਐਂਜੀਓਗ੍ਰਾਫੀ ਕਰਾਈ ਸੀ ਮੈਂ।
ਅੱਛਾ।
ਫਿਰ ਉਹਨਾਂ ਨੇ ਮੇਰੀ ਆਖਿਆ ਵੀ ਨਾੜ ਬਲੋਕ ਆ। ਫਿਰ ਮੈਨੂੰ ਮੈਂ ਨੈੱਟ 'ਤੇ ਇਹਨਾਂ ਦਾ ਵੇਖਿਆ, ਨੈੱਟ 'ਤੇ ਵੇਖ ਕੇ ਲੁਧਿਆਣੇ ਗਿਆ।
ਹਾਂ,
ਲੁਧਿਆਣੇ ਹੁਣ ਮੈਨੂੰ ਅੱਠ ਵਾਰਾਂ ਅੱਠ ਸੱਤ ਵਾਰਾਂ ਹੋ ਗਿਆ ਜੀ, ਹੁਣ ਅੱਗੇ ਨੂੰ ਬਹੁਤ ਫਰਕ ਆ।
ਤੇ ਜਦੋਂ ਡਾਕਟਰਾਂ ਨੇ ਦਿਖਾ ਲਿਆ, ਕਿਉਂਕਿ ਕਹਿੰਦੇ ਸਟੰਟ ਪਏਗਾ ਜਾਂ ਕੋਈ ਆਪਰੇਟ ਨੂੰ ਕਿਹਾ ਵੀ ਬਾਈਪਾਸ ਸਰਜਰੀ ਹੋਏਗੀ?
Bypass surgery.
Bypass surgery ਨੂੰ ਕਿਹਾ।
ਹਾਂਜੀ ਹਾਂਜੀ।
ਤੇ ਫਿਰ ਕੀ ਮਨ ਚ ਆਇਆ ਵੀ ਨਹੀਂ ਕਰਨੀ ਤੇ ਇਹਨਾਂ ਬਾਰੇ ਪਤਾ ਲੱਗਾ ਤੁਹਾਨੂੰ?
ਨਹੀਂ, ਫਿਰ ਮੈਨੂੰ ਡਾਕਟਰ ਹੋਣੀ ਆਂਦੇ ਵੀ ਕੋਈ ਨਹੀਂ, ਸਰਜਰੀ ਕਰਕੇ ਦਵਾਈ ਖਾਣੀ, ਇੱਦਾਂ ਵੀ ਖਾਈ ਜਾ।
ਅੱਛਾ।
ਫਿਰ ਮੈਨੂੰ ਨੈੱਟ 'ਤੇ ਮੈਂ ਇਹਨਾਂ ਦਾ ਵੇਖਿਆ, ਫਿਰ ਵੇਖ ਕੇ ਫਿਰ ਮੈਂ ਦਵਾਈ ਆ, ਹੁਣ ਮੈਨੂੰ ਫਰਕ ਬੜਾ।
ਹੂੰ। ਤੇ ਇਹਨਾਂ ਨੇ ਕੀ ਦਵਾਈ ਦਿੱਤੀ ਤੁਹਾਨੂੰ ਫਿਰ?
ਇਹਨਾਂ ਮੈਨੂੰ ਕਾੜੇ ਪਿਆਏ, ਦਵਾਈ ਦਿੱਤੀ ਆ ਅਤੇ ਉਹਨਾਂ ਨੇ ਮੈਨੂੰ ਜਿਹੜਾ ਸੀ ਹੁਣ ਮੈਂ ਕੰਮ ਵਧੀਆ ਕਰਦਾ, ਕੋਈ ਗੱਲ ਨਹੀਂ ਇਹੋ ਜਿਹੀ।
ਹੂੰ। ਤੇ ਜਿੱਦਾਂ ਪਹਿਲਾਂ ਡਾਕਟਰਾਂ ਕੋਲ ਗਏ ਜਿਹੜੇ ਕਹਿੰਦੇ ਸੀ ਵੀ ਬਾਈਪਾਸ ਸਰਜਰੀ ਕਰਨੀ, ਕਿੰਨਾ ਪੈਸਾ ਖਰਾਬ ਕੀਤਾ ਉੱਥੇ ਤੁਸੀਂ?
ਪੈਸੇ ਤਾਂ ਚਲੋ ਤੁਹਾਨੂੰ ਪਤਾ ਲੱਖ ਲੱਖ ਡੇਢ ਲੱਖ ਰੁਪਈਆ ਲੱਗ ਹੀ ਗਿਆ ਸੀ।
ਫਿਰ ਵੀ ਟਾਈਮ ਵੀ ਖਰਾਬ ਕੀਤਾ, ਪੈਸਾ ਵੀ ਖਰਾਬ ਲੱਗ ਗਿਆ। ਤੇ ਇੱਥੇ ਹੁਣ ਤੁਸੀਂ ਇਲਾਜ ਕਰਾ ਰਹੇ ਹੋ, ਕਿੰਨੇ ਚਿਰ ਤੋਂ ਵੈਸੇ ਕਰਾ ਰਹੇ ਹੋ?
ਹਾਂਜੀ ਹਾਂਜੀ। ਇੱਥੇ ਮੈਨੂੰ ਹੋ ਗਏ ਪੰਜ ਕੁ ਚਾਰ।
ਪੰਜ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਕਿੰਨਾ ਫਰਕ ਹੈ ਹੁਣ ਲੱਗਦਾ ਹਾਰਟ ਨੂੰ?
ਮਤਲਬ ਹੁਣ ਬਸ ਲਾ ਇੱਕ ਵਾਰ ਹੋਰ ਬਾਅਦ ਹੁਣ ਡਾਕਟਰ ਸਾਹਿਬ ਆਂਦੇ ਵੀ ਤੁਸੀਂ ਮਤਲਬ ਟੈਸਟ ਕਰਾ ਲਓ ਬਸ।
ਓਕੇ।
ਹਾਂਜੀ।
ਤੇ ਹੁਣ ਤਾਂ ਨਹੀਂ ਕੋਈ ਬਹੁਤੀ ਪ੍ਰੋਬਲਮ ਆ ਰਹੀ?
ਨਹੀਂ, ਹੁਣ ਮੈਂ ਸੈਰ ਸੂਰ ਕੀਤਾ, ਕੋਈ ਮੁਸ਼ਕਿਲ ਨਹੀਂ ਆਉਂਦੀ।
ਮੁਸ਼ਕਲ ਨਹੀਂ ਆਉਂਦੀ।
ਹਾਂਜੀ।
ਤੇ ਜਿਹੜਾ ਅ, ਇਲਾਜ ਕਰਾਇਆ ਤੁਸੀਂ, ਕਿੰਨਾ ਖਰਚਾ ਇੱਥੇ ਆਇਆ? ਜਿਹੜਾ ਪਹਿਲਾਂ ਤੁਸੀਂ ਡੇਢ ਲੱਖ ਰੁਪਏ, ਇੱਥੇ ਕਿੰਨਾ ਕੁ ਖਰਚਾ, ਮਹਿੰਗਾ ਹੈ ਕਿ ਸਸਤਾ ਹੈ?
ਨਹੀਂ, ਠੀਕ ਹੈ ਜੇ, ਨਾ ਮਹਿੰਗਾ ਨਾ ਸਸਤਾ ਆ, ਠੀਕ ਹੈ, ਨਾਰਮਲ ਜਿਹਾ ਹੀ ਆ।
ਨਾਰਮਲ ਜਿਹਾ, ਮਤਲਬ ਅ, ਬਾਹਰਲੇ ਹਸਪੀਟਲ ਨਾਲੋਂ ਇੱਥੇ ਜੈਨੂਅਨ ਖਰਚਾ ਹੈ।
ਹਾਂਜੀ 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 ਹਾਂਜੀ।
ਬਾਕੀ ਲੋਕਾਂ ਨੂੰ ਵੀ ਜਿਹੜੇ ਪ੍ਰੋਬਲਮ ਹੈ, ਉਹਨਾਂ ਨੂੰ ਕੀ ਸੁਨੇਹਾ?
ਹੁਣ ਇਹੋ ਹੀ ਆ ਵੀ ਚਲੋ ਫਿਰ ਡਾਕਟਰ ਜਿਹੜੇ ਦੂਜੇ ਆ, ਉਹ ਉਹਨਾਂ ਦਾ ਮਤਲਬ ਇੱਥੇ ਆਣ ਕੇ ਜਿਹੜਾ ਕਾੜਾ ਪੀ ਲੈਣ ਅਤੇ ਦਵਾਈ ਵੀ ਖਾਈ ਜਾਣ ਅਤੇ ਠੀਕ ਆ। ਬਾਕੀ ਜਿਹੜੇ ਸਰਜਰੀ ਕਰਨ ਤੋਂ ਬਚਣ।
ਮੇਰੇ ਘਰ ਵਾਲੇ ਸੀਗੇ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਸੀਗੀ।
ਅੱਛਾ ਜੀ, ਕਿੰਨੀ ਕਿੰਨੀ ਦੇਰ ਤੋਂ ਸੀ?
ਉਹਨਾਂ ਨੂੰ ਹੋ ਗਏ ਦੋ ਤਿੰਨ ਸਾਲ ਤੋਂ, ਤੇ ਉਹਦਾ ਹਾਰਟ ਬਹੁਤ ਕੰਮ ਘੱਟ ਚੱਲਦਾ ਕਰਦਾ ਸੀਗਾ, ਪੱਚੀ ਪਰਸੈਂਟ ਚੱਲਦਾ ਸੀਗਾ। ਫਿਰ ਸੱਤ ਅੱਠ ਮਹੀਨੇ ਬਾਅਦ ਟੈਸਟ ਕਰਵਾਏ ਆ ਤਾਂ ਛੱਤੀ ਤੱਕ ਪਹੁੰਚ ਗਿਆ ਸੀਗਾ ਪੱਚੀ ਤੋਂ। ਤਾਂ ਹੁਣ ਤਿੰਨ ਮਹੀਨੇ ਬਾਅਦ ਹੁਣ ਫੇਰ ਟੈਸਟ ਕਰਾਉਣਾ। ਹਾਂਜੀ, ਹੁਣ ਤਾਂ ਕਾਫੀ ਉਹਦਾ ਫਰਕ ਅੱਗੇ ਨਾਲੋਂ।
ਤੇ ਕਾੜਾ ਕਿੰਨੀ ਕਦੋਂ ਤੋਂ ਪੀਣਾ ਸ਼ੁਰੂ ਕੀਤਾ ਇੱਥੇ ਇਹਨਾਂ ਕੋਲੋਂ?
ਅਸੀਂ ਪਿਛਲੇ ਸਾਲ ਨਵੰਬਰ ਸਤੰਬਰ ਤੋਂ ਕੀਤਾ ਸੀ। ਹਾਂਜੀ।
ਤੇ ਕਿੰਨਾ ਹੁਣ ਫਰਕ ਲੱਗ ਰਿਹਾ ਹੈ?
ਕਾਫੀ ਫਰਕ ਹੈਗਾ ਅੱਗੇ ਨਾਲੋਂ।
ਅੱਛਾ, ਪਹਿਲਾਂ ਤੁਰ ਫਿਰ ਲੈਂਦੇ ਸੀ, ਘੁੰਮ ਫਿਰ ਲੈਂਦੇ, ਸਾਹ ਚੜ੍ਹਦਾ ਸੀ?
ਹਾਂਜੀ, ਅੱਗੇ ਤਾਂ ਤੁਰਦੇ ਫਿਰਦੇ ਸੀਗੇ, ਮਤਲਬ ਮਹਿਸੂਸ ਨਹੀਂ ਕਰਦੇ ਸੀਗੇ ਵੀ ਹਾਰਟ ਹਾਰਟ ਬਹੁਤ ਕੰਮ ਕਰਦਾ, ਦਾਖਲ ਹੀ ਰਹਿੰਦੇ ਸੀਗੇ।
ਅੱਛਾ, ਤੇ ਹੁਣ ਹੁਣ ਕਿੱਦਾਂ ਦਾ ਕੰਮ ਕਰ ਲੈਂਦੇ, ਜ਼ੋਰ ਦਾ ਕੰਮ ਵੀ ਕਰ ਲੈਂਦੇ ਆ?
ਹਾਂਜੀ। ਬਿਲਕੁਲ ਬਿਲਕੁਲ, ਪੂਰਾ ਕਰਦੇ ਪੂਰਾ ਦਿਨ। ਹਾਂਜੀ, ਸਟੰਟ ਕਿਹਾ ਸੀ, ਕਹਿੰਦੇ ਜੋ ਪਵਾ ਲਓਗੇ ਨਾ ਤੁਸੀਂ ਸਟੰਟ ਵੀ ਪੱਚੀ ਤੋਂ ਤੀਹ ਤੱਕ ਵੱਧ ਜਾਣਾ, ਇਹ ਤੋਂ ਵਧਣਾ ਨਹੀਂ ਹੈਗਾ।
ਹੁਣ ਕਿੰਨਾ ਹੈ?
ਸੱਤਾਂ ਅੱਠਾਂ ਮਹੀਨਿਆਂ ਵਿੱਚ ਛੱਤੀ ਤੱਕ ਪਹੁੰਚ ਗਿਆ ਜੀ।
ਮਤਲਬ ਕਹਿ ਸਕਦੇ ਹਾਂ ਵੀ ਇੱਕ ਬਹੁਤ ਤੁਹਾਡੇ ਲਈ ਜ਼ਿੰਦਗੀ ਸਾਬਤ ਕੀ ਹੋਈ ਹੈ, ਤੁਹਾਡੀ ਜ਼ਿੰਦਗੀ ਬਚੀ ਹੈ ਇਸ ਚੀਜ਼।
ਬਿਲਕੁਲ, ਧੰਨਵਾਦ ਕਰਨੀ ਚਾਹੁੰਦਾ ਡਾਕਟਰ ਸਾਹਿਬ ਦਾ।
ਕਿਸੇ ਤਰ੍ਹਾਂ ਦਾ ਤੁਹਾਡੇ ਪੇਨ ਹਾਰਟ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤੇ ਦਰਦ ਹੁੰਦੀ ਹੈ ਤੇ ਤੁਹਾਨੂੰ ਬਾਈਪਾਸ ਸਰਜਰੀ ਤੱਕ ਡਾਕਟਰ ਜਿਹੜੇ ਆ ਆਫਰ ਕਰਦੇ ਨੇ ਕਿ ਤੁਸੀਂ ਇਲਾਜ ਕਰਾਓ, ਮਹਿੰਗੇ ਤੋਂ ਮਹਿੰਗੇ ਲੱਗ ਸਕਦਾ। ਨਾਲ ਨੇ ਡਾਕਟਰ ਵੈਦ ਜਿਹੜੇ ਐਚ ਐਸ ਬਾਵਾ ਸੀ, ਇਹ ਤੁਹਾਨੂੰ ਬਚਾਉਂਦੇ ਨੇ ਤੁਹਾਡੀ ਬਾਈਪਾਸ ਸਰਜਰੀ ਤੋਂ, ਤੁਹਾਡੇ ਸਟੰਟਾਂ ਤੋਂ, ਕਿਉਂਕਿ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ ਕਾੜਾ। ਜਿਹੜਾ ਕਾੜਾ ਇੱਕ ਰਾਮਬਾਣ ਹੈ, ਇੱਕ ਤੁਹਾਡੇ ਲਈ ਬਹੁਤ ਵੱਡੀ ਜਿਹੜੀ ਆ ਅਸ਼ੁੱਧ ਅਸ਼ੁੱਧੀ ਜਿਹਨੂੰ ਕਹਿ ਸਕਦੇ ਹਾਂ ਦਵਾਈ ਹੈ ਕਿ ਉਹਦੇ ਪੀਣ ਦੇ ਨਾਲ ਤੁਸੀਂ ਆਪਰੇਸ਼ਨ ਨਹੀਂ ਕਰਾ ਸਕਦੇ, ਤੁਹਾਨੂੰ ਉਹਦੀ ਲੋੜ ਨਹੀਂ ਪਏਗੀ, ਤੁਹਾਨੂੰ ਬਾਈਪਾਸ ਸਰਜਰੀ ਕਰਾਉਣ ਦੀ ਲੋੜ ਨਹੀਂ ਪਏਗੀ। ਸੋ ਆਪਾਂ ਗੱਲਬਾਤ ਕਰਦੇ ਹਾਂ ਵੈਦ ਐਚ ਐਸ ਬਾਬਾ ਜੀ ਨਾਲ। ਬਾਬਾ ਜੀ, ਅਹ ਕੀ ਚੀਜ਼ ਹੈ ਜਿਹੜੇ ਲੋਕ, ਹਜ਼ਾਰਾਂ ਲੋਕ ਜਿਹੜੇ ਠੀਕ ਹੁੰਦੇ ਨੇ, ਕਿਉਂਕਿ ਡਾਕਟਰ ਜੋ ਕਹਿੰਦੇ ਨੇ ਉਹਨਾਂ ਦੀ ਪੇਨ ਕੋਈ ਵੀ ਹਾਰਟ ਬਲੋਕੇਜ ਹੁੰਦੀ ਹੈ ਕਿ ਸਰਜਰੀ ਕਰਾਓ ਜਾਂ ਤੁਸੀਂ ਆਪਣਾ ਬਾਈਪਾਸ ਸਰਜਰੀ ਕਰਾਓ ਜਾਂ ਸਟੰਟ ਪਾਓ, ਤੁਸੀਂ ਕੀ ਇਹ ਜਿਹੜਾ ਕਾੜਾ ਲੈਂਦਾ ਰਾਮਬਾਣ ਹੈ ਕੀ ਚੀਜ਼?
ਇਹ ਦੇਖੋ ਜੀ, ਆਪਾਂ ਤ੍ਰਿਦੋਸ਼ ਕਾੜਾ ਤਿਆਰ ਕੀਤਾ ਸੀਗਾ, ਜਿਹਨੂੰ ਲੋਕਾਂ ਨੇ ਅੰਮ੍ਰਿਤ ਕਾੜੇ ਦਾ ਨਾਮ ਦਿੱਤਾ।
ਜੀ।
ਅਤੇ ਬਾਕੀ ਤੁਸੀਂ ਮਰੀਜ਼ਾਂ ਦੇ ਰਿਵਿਊ ਲਏ ਹੋਣੇ ਹਨ, ਅਤੇ ਬਿਲਕੁਲ ਇਹਦੇ ਨਾਲ ਠੀਕ ਹੁੰਦੇ ਆ।
ਜੀ ਜੀ
ਸਟੰਟ ਕੋਈ ਹੱਲ ਨਹੀਂ ਹੈਗਾ ਜਾਂ ਸਰਜਰੀ ਕੋਈ ਹੱਲ ਨਹੀਂ ਹੈਗੀ। ਇੱਥੇ ਚੌਦਾਂ ਚੌਦਾਂ ਵਾਲੇ, ਛੇ ਛੇ ਸਟੰਟ ਵਾਲੇ, ਅੱਠ ਅੱਠ ਸਟੰਟ ਵਾਲੇ ਫਿਰਦੇ ਹੈਗੇ।
ਜੀ ਜੀ
ਸਟੰਟ ਪਾ ਕੇ ਵੀ ਸਾਹ ਚੜ੍ਹਦਾ।
ਜੀ
ਇਹ ਤਾਂ ਹੈ ਨਹੀਂ ਵੀ ਕੁਛ ਜਿਹਨੇ ਚਾਰ ਸਟੰਟ ਪਵਾ ਲਏ ਉਹ ਠੀਕ ਹੋ ਗਿਆ, ਛੇ ਸਟੰਟ ਵਾਲਾ ਵੀ ਇੱਥੇ ਹੀ ਫਿਰੀ ਜਾਂਦਾ ਹੈਗਾ।
ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਇੱਧਰ ਆਵੋ ਜੀ, ਹੁਣ ਇਹ ਕਸ਼ਮੀਰ ਤੋਂ ਆਉਂਦੇ ਆ, ਇੱਧਰਲੇ ਪਾਸੇ ਆ ਜਾਓ ਤੁਸੀਂ, ਹੈ ਨਾ। ਇਹਨਾਂ ਦੇ ਮੈਸੇਜ ਦੇ ਛੇ ਕਿੰਨੇ ਸਟੰਟ ਪਏ ਆ ਬਾਊ ਜੀ ਆਪਣੇ?
वो ओपन हार्ट सर्जरी के लिए कह रहे थे दिल्ली में, मेदांता में ओपन हार्ट सर्जरी के लिए, मगर हमने नहीं किया।
ਉਹਨਾਂ ਦੇ ਹਾਰਟ ਸਰਜਰੀ ਕੇ ਲਈ ਕਹਿ ਰਹੇ।
टेस्ट किए, दो तीन लाख रुपए खर्चे किए, मगर सर्जरी नहीं करवाई। फिर हम यहाँ आए तो अब फ़र्क लग रही है।
हाँ, हम।
ਠੀਕ ਹੈ। ਤਾਂ ਵੈਦ ਸਾਹਿਬ, ਜਿਵੇਂ ਦੱਸਦੇ ਕਿ ਇਹਨਾਂ ਨੂੰ ਸਰਜਰੀ ਲਈ ਦੱਸਿਆ ਗਿਆ ਨਾ, ਤੁਹਾਡੀ ਜਿਹੜਾ ਕਾੜਾ ਪੀਤਾ ਉਹਦੇ ਨਾਲ ਠੀਕ ਹੋਏ ਨੇ। ਕੀ ਮਿਸ਼ਨ ਹੈ, ਕੀ ਇਹਦੇ ਵਿੱਚ ਅ, ਹੁੰਦਾ ਵੀ ਆਹ ਪਰਹੇਜ਼ ਰੱਖਣੇ ਆ ਕੁਝ ਨਹੀਂ ਜਿਹੜੀਆਂ?
ਬਿਲਕੁਲ, ਦੇਖੋ ਅਲੱਗ-ਅਲੱਗ ਪਰਹੇਜ਼ ਹੁੰਦੇ ਨੇ, ਇਹ ਨਹੀਂ ਕੋਈ ਪੱਕਾ ਸਾਰਿਆਂ ਲਈ ਇੱਕੋ ਹੀ ਪਰਹੇਜ਼ ਨਹੀਂ ਹੁੰਦਾ। ਹਰ ਆਦਮੀ ਦੀ ਜਿਹੜੀ ਕੰਡੀਸ਼ਨ ਆ, ਅਕੋਰਡਿੰਗ ਟੂ ਕੰਡੀਸ਼ਨ ਆ, ਉਹ ਥੋੜ੍ਹੀ ਜਿਹੀ ਅਲੱਗ-ਅਲੱਗ ਆ, ਸਮਝ ਗਏ ਨਾ? ਇਸ ਲਈ according to condition diet chart ਹੁੰਦਾ, ਅਲੱਗ-ਅਲੱਗ ਮੈਡੀਸਨ ਨੇ। ਇਹ ਆ ਵੀ ਹਾਰਟ ਦਾ ਮਰੀਜ਼ ਜਿੰਨਾ ਵੀ ਉਹਨੂੰ ਮਰਜ਼ੀ ਸਾਹ ਚੜ੍ਹਦਾ ਹੋਵੇ, ਹਰ ਮਰੀਜ਼ ਨੂੰ ਨੱਬੇ ਪਰਸੈਂਟ ਸਾਹ ਚੜ੍ਹਦਾ, ਉਹ ਜਦੋਂ ਮਹੀਨਾ ਦਵਾਈ ਖਾਂਦਾ ਉਹਨੂੰ ਫਰਕ ਆਉਂਦਾ, ਠੀਕ ਹੈ।
ਜੀ।
ਇੱਦਾਂ ਕਿਸੇ ਦੀ ਚਾਰ ਮਹੀਨੇ ਦਵਾਈ ਚੱਲਦੀ ਹੈ, ਕਿਸੇ ਦੀ ਛੇ ਅੱਠ ਚੱਲਦੀ ਹੈ, ਕਿਸੇ ਦੀ ਸਾਲ ਚੱਲਦੀ ਹੈ, ਸਭ ਦੀ ਅਲੱਗ-ਅਲੱਗ ਸਥਿਤੀ ਹੈ।
ਤੇ ਡਾਕਟਰ ਸਾਹਿਬ, ਜਦੋਂ ਤੁ- ਤੁਹਾਡੇ ਕੋਲ ਜਦੋਂ ਪੇਸ਼ੈਂਟ ਆਉਂਦਾ ਤਾਂ ਉਹਦੇ ਕੋਈ ਟੈਸਟ ਦੇਖਦੇ ਹੋ ਜਾਂ ਉਹਨਾਂ ਦੀਆਂ ਰਿਪੋਰਟਾਂ ਦੇਖਦੇ ਹੋ ਵੀ ਹਾਂ ਇਹਨਾਂ ਦੀ ਕਿੰਨੀ ਬਲੋਕੇਜ ਹੈ, ਕੀ ਇਹਨਾਂ ਦੇ ਇਸ ਵੇਲੇ ਪੋਜੀਸ਼ਨ ਹੈ?
ਬਿਲਕੁਲ ਜੀ, ਅਕੋਰਡਿੰਗ ਟੂ ਕੰਡੀਸ਼ਨ, ਬਿਨਾਂ ਰਿਪੋਰਟਾਂ ਤੋਂ G M S, B M S ਡਾਕਟਰਾਂ ਦੀਆਂ ਟੀਮਾਂ ਬੈਠੀਆਂ ਨੇ, ਉਹ ਚੈੱਕ ਕਰਦੇ ਨੇ, ਬਿਨਾਂ ਚੈੱਕਅਪ ਤੋਂ ਕਾਹਦੀ ਦਵਾਈ ਦਿੱਤੀ ਜਾਊਗੀ?
ਜੀ ਜੀ ਜੀ। ਤੇ ਕਾੜੇ ਦੇ ਨਾਲ ਕੋਈ ਹੋਰ ਮੈਡੀਸਨ ਵੀ ਦਿੰਦੇ ਹੋ?
ਸਮਝ ਗਏ? ਬਿਲਕੁਲ, ਆਯੁਰਵੈਦਿਕ ਮੈਡੀਸਨ ਆ, ਪ੍ਰੋਪਰ ਡਾਈਟ ਚਾਰਟ ਆ। ਮੈਂ ਹਰ ਵੀਡੀਓ 'ਚ ਕਹਿੰਦਾ ਵੀ ਜਿਹੜੇ ਡਾਈਟ ਚਾਰਟ 'ਤੇ ਨਹੀਂ ਚੱਲ ਸਕਦੇ ਉਹ ਸਾਡੇ ਕੋਲੇ ਨਾ ਆਇਆ ਕਰੋ, ਠੀਕ ਹੈ। ਪ੍ਰੋਪਰ ਦਵਾਈ ਚੱਲਦੀ ਹੈ, ਡਾਈਟ ਚਾਰਟ ਚੱਲਦਾ, ਮੈਡੀਸਨ ਚੱਲਦੀ ਹੈ, ਤਾਂ ਹੀ ਲੋਕ ਠੀਕ ਹੁੰਦੇ ਆ। ਇਕੱਲਾ
ਪਰਹੇਜ਼ ਪਰਹੇਜ਼ ਕਿਹੜੇ ਕਿਹੜੇ ਹੋਣੇ ਜ਼ਰੂਰੀ ਆ?
ਪਰਹੇਜ਼ ਕੰਡੀ ਅਕੋਰਡਿੰਗ ਟੂ ਕੰਡੀਸ਼ਨ ਹੈ ਨਾ, ਇੱਕੋ ਪਰਹੇਜ਼ ਥੋੜ੍ਹੀ ਸਾਰਿਆਂ ਨੂੰ ਆਪਾਂ ਦੱਸ ਸਕਦੇ ਆਂਗੇ ਵੀ ਆਹ ਪਰਹੇਜ਼ ਕਰ ਲਓ।
ਜੀ ਜੀ।
ਹਰ ਬੰਦੇ ਦੀ ਬਾਡੀ ਲੈਂਗੁਏਜ ਅਲੱਗ-ਅਲੱਗ ਆ, ਹਰ ਬੰਦੇ ਦੇ ਰੋਗ ਅਲੱਗ-ਅਲੱਗ ਆ,
ਤੇ ਕਿੰਨਾ ਕੁ ਚਿਰ ਵੀ ਜਿਹੜਾ ਉਹਦੀ ਕੰਡੀਸ਼ਨ ਦੇ ਹਿਸਾਬ ਨਾਲ ਮੈਡੀਸਨ ਕਿੰਨਾ ਚਿਰ ਖਾਣੀ ਪਏਗੀ, ਉਹਦੀ ਕੰਡੀਸ਼ਨ ਦੇ ਆ?
ਉਹ ਤਾਂ ਉਹਦੀ ਕੰਡੀਸ਼ਨ 'ਤੇ ਡਿਪੈਂਡ ਹੈ ਨਾ, ਇਹਦਾ ਕੋਈ ਫਿਕਸ ਟਾਈਮ ਨਹੀਂ, ਆਪਾਂ ਇੱਥੇ ਹੁਣੀ ਦੇ ਸਕਦੇ।
ਜਿਵੇਂ ਵੈਸੇ ਬਹੁਤ ਸਾਰੀਆਂ ਜੜੀਆਂ ਬੂਟੀਆਂ ਆਪਾਂ ਜੰਗਲਾਂ 'ਚ ਪਾਉਂਦੇ ਹਾਂ, ਰਾਹਾਂ 'ਚ ਪਾਉਂਦੇ ਹਾਂ, ਪਤਾ ਨਹੀਂ ਹੁੰਦਾ ਵੀ ਇਹ ਕੀ ਚੀਜ਼ ਹੈ। ਇਹ ਫਾਊਂਡ ਆਊਟ ਕਰਦੇ ਹੋ ਜਾਂ ਕਿਤੇ ਪਹਾੜਾਂ ਦੇ ਵਿੱਚੋਂ ਲੈ ਕੇ ਆਉਂਦੇ ਹੋ ਜਾਂ ਕੀ ਕਿਤੇ ਮੈਂ ਪ੍ਰੋਡਿਊ
ਇਹ ਤਾਂ ਇੱਕ ਸਾਡਾ ਪੁਰਾਣਾ ਰਿਸ਼ੀ ਮੁਨੀਆਂ ਦਾ ਸਮਝ ਲਓ ਫਾਰਮੂਲੇਸ਼ਨ ਹੈ, ਸਮਝ ਗਏ?
ਮਤਲਬ ਪੁਰਾਣੇ ਜਾਂ ਹਾਂ, ਪੁਰਾਣੇ ਬਜ਼ੁਰਗ ਜਿਵੇਂ ਉਹ ਯੂਜ਼ ਕਰਦੇ ਉਹ ਚੀਜ਼ ਉਹੀ ਚੀਜ਼ਾਂ ਆ।
ਬਿਲਕੁਲ ਉਹੀ ਚੀਜ਼ਾਂ ਨੇ ਕੁਦਰਤੀ। ਅੱਜ ਤੋਂ ਪੰਜਾਹ ਸਾਲ ਪਹਿਲਾਂ ਰਾਜੇ ਮਹਾ ਰਾਜੇ ਸਾਰੇ ਆਯੁਰਵੈਦਿਕ ਦਵਾਈਆਂ ਨਾਲ ਹੀ ਜਿਉਂਦੇ ਜਾਗਦੇ ਆਏ ਨੇਗੇ।
ਜੀ ਜੀ।
ਉਦੋਂ ਕਿਹੜੇ ਵੱਡੇ ਵੱਡੇ ਹਸਪੀਟਲ ਸੀਗੇ?
ਤੇ ਹੁਣ ਤੁਸੀਂ ਕਾੜਾ ਬਣਾਉਣ ਜਾ ਰਹੇ ਹੋ ਪੇਸ਼ੈਂਟ ਨੂੰ?
ਬਿਲਕੁਲ, ਹੁਣ ਕਾੜਾ ਸਰਵ ਹੋਊਗਾ, ਦਸ ਪੰਦਰਾਂ ਮਿੰਟਾਂ ਦੇ ਵਿੱਚ ਕਾੜਾ ਤਿਆਰ ਹੋ ਜਾਊਗਾ ਜੀ।
ਠੀਕ ਹੈ।